ਓਵਰ ਬ੍ਰਿਜ ਥੱਲੇ ਸੁੱਤੇ ਪਏ ਪਰਿਵਾਰ ਤੇ ਚੜ੍ਹੀ ਤੇਜ਼ ਰਫ਼ਤਾਰ ਕਾਰ। ਇੱਕ ਬੱਚੇ ਦੀ ਮੌਤ, ਤਿੰਨ ਜ਼ਖਮੀਆਂ ਦੀ ਹਾਲਤ। ਇੱਕ ਬੱਚੇ ਦੀ ਮੌਤ ਤੇ ਤਿੰਨ ਹੋਏ ਜ਼ਖਮੀ। ਹਾਦਸੇ ਦਿਨ ਬ ਦਿਨ ਵਾਪਰ ਰਹੇ ਨੇ ਕਿਉਂਕਿ ਧੁੰਦ ਲਗਾਤਾਰ ਵੱਧਦੀ ਜਾ ਰਹੀ ਹੈ। ਇਸੇ ਤਰ੍ਹਾਂ ਦੀ ਖਬਰ ਬਠਿੰਡਾ ਦੇ ਵਿੱਚ ਸਾਹਮਣੇ ਆ ਰਹੀ ਹੈ, ਜਿੱਥੇ ਬੀਤੀ ਦੇਰ ਰਾਤ ਰੋਜ਼ ਗਾਰਡਨ ਚੌਂਕ ਵਿਖੇ ਧੁੰਦ ਕਾਰਨ ਵੱਡਾ ਹਾਦਸਾ ਵਾਪਰ ਗਿਆ, ਜਦੋਂ ਤੇਜ਼ ਰਫ਼ਤਾਰ ਕਾਰ ਨੇ ਓਵਰਬ੍ਰਿਜ ਨੀਚੇ ਸੁੱਤੇ ਪਏ ਗਰੀਬ ਪਰਿਵਾਰ ਨੂੰ ਦਰੜ ਦਿੱਤਾ। ਇਸ ਹਾਦਸੇ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ, ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸ ਦਈਏ ਕਿ ਪਰਿਵਾਰ ਗੁਬਾਰੇ ਵੇਚ ਕੇ ਗੁਜ਼ਾਰਾ ਕਰਦਾ ਹੈ। ਗਰੀਬ ਪਰਿਵਾਰ ਓਵਰ ਬ੍ਰਿਜ ਥੱਲੇ ਸੁੱਤਾ ਪਿਆ ਸੀਗਾ ਤੇ ਇਸ ਦੌਰਾਨ ਫੁੱਟਪਾਥ ਤੇ ਸੁੱਤੇ ਹੋਇਆਂ ਤੇ ਕਾਰ ਆ ਕੇ ਚੜ੍ਹੀ ਹੈ, ਤਾਂ ਉਸ ਵੇਲੇ ਅਫੜਾ ਦਫੜੀ ਵਾਲਾ ਮਾਹੌਲ ਪੈਦਾ ਹੋਇਆਗਾ। ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੇ ਵਰਕਰ ਉੱਥੇ ਮੌਕੇ ਤੇ ਪਹੁੰਚੇ ਤੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਲਿਜਾਇਆ ਗਿਆ, ਜਿੱਥੇ ਇੱਕ ਬੱਚਾ ਜਿਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਬਠਿੰਡਾ ਤੋਂ ਧੀਰਜ ਗਰਗ ਦੀ ਰਿਪੋਰਟ।
गोपाल, क्या हुआ था रात?
ये रात को धूल पड़ रही थी, उसमें गाड़ी इधर से आई, शाम ढाबा देने से जो ऊपर चढ़ गई।
कितने लोगों की मौत हो गई?
दो, एक बच्ची गुजर गई है, एक बच्ची गुजर गई है, एक डोकरी का पैर टूट गया और दूसरा घायल हो गया है।
क्या कहना चाहोगे प्रशासन को?
बस। हाँ जी।
प्रशासन को क्या कहना चाहोगे इसमें?
अब क्या, कुछ ना कुछ तो पेट के लिए तो पड़े ही है अब तो यहाँ।
कोई मदद करनी चाहिए।
हाँ, सरकार मदद करना चाहिए उसकी। हम तो गरीब लोग हैं। हाँ।
क्या नाम है आपका?
मेरा नाम भागवंती है।
भगवंती, क्या हुआ था रात?
रात को पूरा एक्सीडेंट हुआ था, पूरी की पूरी गाड़ी ऊपर चढ़ा रखी है। तीन जने तो मर भी जाते हैं, लड़की एक तो मर गई छोटी।
कितने साल की थी?
वो थी 6, 7, 8 साल से, 8 साल कोई ना।
अच्छा।
छोटी थी बहुत, वो भी मर गई। एक बुढ़ी है, उसका पूरा पाँव ऐसे मुड़ गया उसका टूट के।
तो आप लोग यहाँ रहते हैं?
और हाँ, यहीं पर रहते हैं।
कितनी देर से बैठते हैं यहाँ?
यहाँ पर बहुत साल हो गया हमको।
अच्छा, तो आपको डर नहीं लगता कि यहाँ नहीं बैठना चाहिए, यहाँ से बहुत सारे जो व्हीकल है वो गुजरते हैं?
नहीं, ये ऐसा तो पहली बार हुआ नहीं था, आज ही ऐसा नुकसान हुआ है। इतने साल हो गए यहाँ पर रहते रहते, ऐसा कभी नहीं हुआ था।
ਸਰ, ਮੈਂ ਇੱਥੇ ਆਪਣਾ ਬਤੌਰ SHO ਕੰਮ ਕਰਦਾ ਹੁਣ। ਰਾਤ ਕਰੀਬ 2:30 ਵਜੇ ਦੇ ਇੱਕ ਕੀਵਾ ਗੱਡੀ ਸੀਗੀ, ਉਹ ਆਪਣੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਉਹਨਾਂ ਨੇ ਜਲਾਲਾਬਾਦ ਜਾਣਾ ਸੀਗਾ, ਇੱਧਰ ਦੀ ਲੰਘ ਰਹੇ ਸੀਗੇ। ਜਦੋਂ ਗੱਡੀ ਇੱਥੇ ਆਪਣੇ ਪੁਲਾਂ ਦੇ ਕੋਲੇ ਆਈ ਤੇ ਮੂਹਰੋਂ ਉਹਨਾਂ ਨੂੰ ਲਾਈਟਾਂ ਪੈ ਗਈਆਂ, ਧੁੰਦ ਕਾਫੀ ਸੀਗੀ।
ਗੱਡੀ ਅਚਨਚੇਤ ਉਹ ਇੱਧਰ ਧੁੰਦ ਕਾਰਨ ਪੁਲ ਦੇ ਥੱਲੇ, ਉਹਨੂੰ ਨਾ ਪਤਾ ਹੋਣ ਕਰਕੇ ਉੱਧਰ ਜਾ ਵੜੀ। ਉਹਦੇ ਵਿੱਚ ਇੱਕ ਲੜਕੀ ਹੈ 11 ਕੁ ਮਹੀਨਿਆਂ ਦੀ ਨੰਦਨੀ, ਉਹਦੇ ਉੱਤੇ ਗੱਡੀ ਦੀ ਫੇਟ ਵੱਜਣ ਨਾਲ ਉਹਦੀ ਡੈਥ ਹੋ ਗਈ। ਇੱਕ ਸ਼ਿਵਾਨੀ ਹੈ ਲੜਕੀ 25 ਕੁ ਸਾਲ ਦੀ, ਉਹਦੇ ਸੱਟਾਂ ਲੱਗੀਆਂ ਗਈਆਂ ਤੇ ਇੱਕ ਉਹਨਾਂ ਦੀ ਬਜ਼ੁਰਗ ਮਾਤਾ ਹੈਗੀ 70-75 ਸਾਲ ਦੀ, ਉਹਦੇ ਵੀ ਸੱਟਾਂ ਲੱਗੀਆਂ ਗਈਆਂ। ਉਹ ਬੰਦੇ ਬੁਲਾਏ ਹੋਏ ਆ ਜੀ ਸਾਡੇ ਕੋਲੇ ਹੁਣ, ਜੋ ਸਾਨੂੰ ਸਟੇਟਮੈਂਟ ਵਗੈਰਾ ਦੇਣਗੇ ਅਸੀਂ ਉਸ ਮੁਤਾਬਕ ਉਹਨਾਂ ਦੀ ਕਾਰਵਾਈ ਕਰ ਦਾਂਗੇ।
ਸਰ, ਗੱਡੀ ਤੇ ਪਰਿਵਾਰ ਕੌਣ ਕੌਣ ਸੀ?
ਗੱਡੀ ਦੇ ਵਿੱਚ ਸੀ ਇੱਕ ਅੰਮ੍ਰਿਤਪਾਲ ਸਿੰਘ ਜੀ, ਜਿਹੜਾ ਡਰਾਈਵਰ ਸੀ, ਮੁੰਡਾ ਅੰਮ੍ਰਿਤਧਾਰੀ ਆ ਉਹ, ਅੰਮ੍ਰਿਤਪਾਲ ਸਿੰਘ ਪੁੱਤਰ ਦਲੇਰ ਸਿੰਘ, ਪਿੰਡ ਜਾਦਪੁਰਾ, ਥਾਣਾ ਰੰਗੜ ਨੰਗਲ, ਜਿਹੜਾ ਗੁਰਦਾਸਪੁਰ ਦਾ। ਨਾਲ ਉਹਦੇ ਇੱਕ ਵਤਨਦੀਪ ਸੀਗਾ, ਇੱਕ ਉਹਦੀ ਮਿਸਿਸ ਸੀਗੀ ਹਰਪ੍ਰੀਤ ਕੌਰ ਤੇ ਨਾਲ ਉਹਦੇ ਸਾਲੇ ਹਾਰ ਸੀ ਤੇ ਦੋ ਬੱਚੇ ਸੀਗੇ।
ਸਰ, ਗੱਡੀ ਵਾਲਿਆਂ ਦੇ ਸੱਟਾਂ ਤਾਂ ਨਹੀਂ ਲੱਗੀਆਂ?
ਉਹ ਮਾਮੂਲੀ ਚੋਟਾਂ ਲੱਗੀਆਂ ਉਹਨਾਂ ਦੇ ਵੀ ਜੀ। ਹਾਂਜੀ।
ਸਰ, ਘਟਨਾ ਦਾ ਕਾਰਨ ਕੀ ਸੀ?
ਘਟਨਾ ਦਾ ਕਾਰਨ ਤਾਂ ਜੀ ਰਾਤ ਧੁੰਦ ਬਹੁਤ ਜ਼ਿਆਦਾ ਪਈ ਸੀ, ਧੁੰਦ ਕਾਰਨ ਤੇ ਇੱਕ ਮੂਹਰੋਂ ਲਾਈਟਾਂ ਵੱਜਣ ਕਾਰਨ ਡਰਾਈਵਰ ਨੂੰ ਪਤਾ ਨਹੀਂ ਲੱਗਿਆ ਵੀ ਮੈਂ ਜਾਣਾ ਕਿਹੜੇ ਪਾਸੇ ਹੈਗਾ, ਇਸ ਕਰਕੇ ਇੰਸੀਡੈਂਟ ਵਾਪਰਿਆ ਜੀ।